ਵਾਹਿਗੁਰੂ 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 ਵਾਹਿਗੁਰੂ।
ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਪਾਵਨ ਪਵਿੱਤਰ ਧਰਤੀ, ਉਹ ਧਰਤੀ ਜਿੱਥੇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਗੁਰੂ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ, ਉਹਨਾਂ ਦੇ ਸਥਾਨਾਂ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ ਜਦੋਂ ਤੁਸੀਂ ਨਾਂਦੇੜ ਸਾਹਿਬ ਆਉਂਦੇ ਹੋ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਨੇੜੇ ਤੇੜੇ ਹੋਰ ਬਹੁਤ ਸਾਰੇ ਗੁਰਦੁਆਰੇ ਨੇ ਜਿਨ੍ਹਾਂ ਨੂੰ ਚਰਨ ਛੋਹ ਪ੍ਰਾਪਤ ਹੈ ਔਰ ਜਿਨ੍ਹਾਂ ਦੀ ਕੋਈ ਨਾ ਕੋਈ ਇਤਿਹਾਸਿਕ ਮਹੱਤਤਾ ਹੈਗੀ ਹੈ। ਇਸ ਵਕਤ ਅਸੀਂ ਗੁਰਦੁਆਰਾ ਨਗੀਨਾ ਘਾਟ ਵਿਖੇ ਖੜੇ ਹਾਂ। ਮੇਰੇ ਪਿੱਛੇ ਤੁਸੀਂ ਦੇਖਦੇ ਹੋ ਗੁਰਦੁਆਰਾ ਸਾਹਿਬ ਔਰ ਵੱਧ ਚੜ੍ਹ ਕੇ ਸੰਗਤ ਹੈ ਜਿਹੜੀ ਇੱਥੇ ਆਉਂਦੀ ਹੈ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਇਸ ਪੂਰੀ ਪਾਵਨ ਪਵਿੱਤਰ ਧਰਤੀ ਦੇ ਕਣ ਕਣ ਦੇ ਵਿੱਚ ਗੁਰੂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈਗੀ ਹੈ। ਕੋਈ ਨਾ ਕੋਈ ਉਹਨਾਂ ਦੀ ਜੀਵਨ ਦੇ ਨਾਲ ਘਟਨਾ ਜਿਹੜੀ ਉਹ ਜੁੜੀ ਹੋਈ ਹੈ। ਔਰ ਗੁਰਦੁਆਰਾ ਨਗੀਨਾ ਘਾਟ ਦੀ ਜੇ ਗੱਲ ਕਰਦੇ ਹਾਂ ਤਾਂ ਇਹ ਵੀ ਇੱਕ ਇਤਿਹਾਸਿਕ ਗੁਰਦੁਆਰਾ, ਇੱਕ ਇਤਿਹਾਸਿਕ ਘਟਨਾ ਜਿਹੜੀ ਉਹ ਇਸ ਦੇ ਨਾਲ ਜੁੜੀ ਹੋਈ ਹੈ। ਗੁਰਦੁਆਰਾ ਨਗੀਨਾ ਘਾਟ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਫਟਾਫਟ ਤੁਹਾਨੂੰ ਦੱਸ ਦੇਣਾ, ਜੋ ਇੱਥੇ ਲਿਖਿਆ ਵੀ ਪਿਆ। ਉਹ ਦੱਸਿਆ ਜਾਂਦਾ ਕਿ ਇੱਕ ਵਣਜਾਰਾ ਸਿੱਖ ਜਿਸ ਨੇ ਆਪਣੀ ਅਤੀ ਸ਼ਰਧਾ ਸਹਿਤ ਇੱਕ ਕੀਮਤੀ ਨਗੀਨਾ ਦਸ਼ਮੇਸ਼ ਪਿਤਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਟ ਕੀਤਾ। ਸਤਿਗੁਰੂ ਜੀ ਨੇ ਉਹ ਨਗੀਨਾ ਨਾਲ ਵਗਦੀ ਗੋਦਾਵਰੀ ਨਦੀ ਦੇ ਵਿੱਚ ਵਗਾ ਕੇ ਸੁੱਟ ਦਿੱਤਾ। ਉਹ ਸਿੱਖ ਨੇ ਵੇਖਿਆ ਕਿ ਗੁਰੂ ਜੀ ਨੇ ਨਗੀਨਾ ਨਦੀ ਦੇ ਵਿੱਚ ਸੁੱਟ ਦਿੱਤਾ ਤੇ ਉਹ ਸਿੱਖ ਹੈਰਾਨ ਵੀ ਹੋਇਆ ਤੇ ਨਾਰਾਜ਼ ਵੀ ਹੋਇਆ ਕਿ ਗੁਰੂ ਪਾਤਸ਼ਾਹ ਨੇ ਇੰਨਾ ਬੇਸ਼ਕੀਮਤੀ ਮੈਂ ਉਹਨਾਂ ਨੂੰ ਨਗੀਨਾ ਦਿੱਤਾ, ਉਹ ਗੁਰੂ ਪਾਤਸ਼ਾਹ ਨੇ ਨਦੀ ਦੇ ਵਿੱਚ ਸੁੱਟ ਦਿੱਤਾ। ਸੋ ਗੁਰੂ ਪਾਤਸ਼ਾਹ ਜਿਹੜੇ ਜਾਣੀ ਜਾਣ ਹੁੰਦੇ ਨੇ, ਉਹਨਾਂ ਨੇ ਸਮਝ ਲਿਆ ਕਿ ਇਹ ਜਿਹੜਾ ਗੁਰਕਾ ਸਿੱਖ ਹੈ ਇਸਨੇ ਨਾਰਾਜ਼ਗੀ ਜ਼ਾਹਰ ਕੀਤੀ ਹੈ। ਤਾਂ ਗੁਰੂ ਪਾਤਸ਼ਾਹ ਨੇ ਕਿਹਾ ਕਿ ਤੂੰ ਜਾ, ਨਦੀ ਦੇ ਵਿੱਚ ਜਾ, ਜਾ ਕੇ ਆਪਣਾ ਨਗੀਨਾ ਲੱਭ ਤੇ ਉਹ ਕੱਢ ਲਿਆ। ਉਹ ਗੁਰੂ ਦਾ ਸਿੱਖ ਨਦੀ ਦੇ ਵਿੱਚ ਜਾਂਦਾ, ਜੋ ਇਤਿਹਾਸ ਦੱਸਦਾ ਕਿ ਉਸ ਤੋਂ ਵੀ ਬੇਸ਼ਕੀਮਤੀ ਹੀਰੇ ਜਵਾਹਰ ਜਿਹੜੇ ਨੇ ਉਹ ਨਦੀ ਦੇ ਵਿੱਚ ਪਏ ਸੀਗੇ। ਜਿਸ ਤੋਂ ਬਾਅਦ ਉਹਨੂੰ ਇਹ ਸਮਝ ਆ ਗਿਆ ਕਿ ਗੁਰੂ ਪਾਤਸ਼ਾਹ ਦੇ ਲਈ ਇਹ ਚੀਜ਼ਾਂ ਨੇ ਜਿਹੜੀਆਂ ਉਹ ਬੜੀਆਂ ਤੁੱਛ ਜਿਹੀਆਂ ਨੇ, ਜਿਹਨੂੰ ਮੈਂ ਇਹ ਸਮਝ ਰਿਹਾ ਸੀ ਕਿ ਮੈਂ ਗੁਰੂ ਸਾਹਿਬ ਨੂੰ ਬੜੀ ਅਨਮੋਲ ਭੇਟਾ ਦਿੱਤੀ ਹੈ। ਉਹ ਕਹਿੰਦੇ ਨੇ ਕਿ ਇਹਦੇ ਪਿੱਛੇ ਹੀ ਮੈਂ ਤੁਹਾਨੂੰ ਉਹ ਨਦੀ ਵੀ ਦਿਖਾਵਾਂਗਾ ਕਿ ਉਹ ਗੁਰੂ ਜੀ ਦੇ ਚਰਨੀ ਡਿੱਗ ਗਿਆ ਜਦੋਂ ਉਹਦਾ ਸਾਰਾ ਹੰਕਾਰ ਜਿਹੜਾ ਉਹ ਦੂਰ ਹੋ ਗਿਆ। ਇਹ ਵੀ ਕਿਹਾ ਜਾਂਦਾ, ਇਹ ਵੀ ਦੱਸਿਆ ਜਾਂਦਾ ਕਿ ਇਸੇ ਹੀ ਸਥਾਨ ਤੋਂ ਗੁਰੂ ਜੀ ਨੇ ਤੀਰ ਚਲਾ ਕੇ ਆਪਣਾ ਸਤਯੁਗੀ ਤਪ ਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪ੍ਰਗਟ ਕੀਤਾ ਸੀ। ਇਹ ਤੋਂ ਲਗਭਗ ਜੇ ਮੈਂ ਗਲਤ ਨਹੀਂ ਹਾਂ ਤਾਂ ਡੇਢ ਦੋ ਕਿਲੋਮੀਟਰ ਦੂਰ ਹੈ। ਇੱਥੋਂ ਖੜ ਕੇ ਗੁਰੂ ਪਾਤਸ਼ਾਹ ਨੇ ਤੀਰ ਚਲਾਇਆ ਸੀਗਾ ਜਿਹੜਾ ਸੱਚਖੰਡ ਸ੍ਰੀ ਹਜ਼ੂਰ ਹਜ਼ੂਰ ਸਾਹਿਬ ਪਹੁੰਚਿਆ, ਜਿਹੜਾ ਕਿ ਤਪ ਸਥਾਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ। ਔਰ ਜਿਹੜੀ ਉਹ ਨਗੀਨੇ ਵਾਲੀ ਗੱਲ ਹੈ ਉਹ ਇੱਥੇ ਆ। ਆਓ ਤੁਹਾਨੂੰ ਮੈਂ ਉਹ ਵੀ ਦਿਖਾ ਦੇਣਾ। ਗੋਦਾਵਰੀ ਨਦੀ ਜਿੱਥੋਂ ਅੱਜ ਵੀ ਗਾਗਰ ਭਰ ਕੇ ਜਾਂਦੀ ਹੈ, ਅੱਜ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਵੇਰੇ ਸੰਗਤ ਹੈ ਜਿਹੜੀ ਉਹ ਗਾਗਰ ਭਰ ਕੇ ਤਖਤ ਇਸ਼ਨਾਨ ਦੇ ਲਈ ਲੈ ਕੇ ਜਾਂਦੀ ਹੈ। ਹਾਲਾਂਕਿ ਹੁਣ ਇਹ ਨਦੀ ਜਿਹੜੀ ਉਹ ਪ੍ਰਦੂਸ਼ਿਤ ਜ਼ਰੂਰ ਹੋ ਗਈ ਹੈ, ਪਰ ਇੱਥੇ ਇੱਕ ਵੱਖਰੀ ਪਾਈਪ ਜਿਹੜੀ ਹੈ ਉਹ ਡੈਮ ਤੋਂ ਲਿਆਂਦੀ ਹੋਈ ਹੈ। ਉਹ ਪਾਈਪ ਜਿਹੜੀ ਹੈ ਉਹ ਲਿਆ ਕੇ ਇੱਥੋਂ ਦਿਖਾਈ ਹੋਈ ਹੈ। ਔਰ ਇਹ ਤੁਸੀਂ ਮੋਟਾ-ਮੋਟਾ ਜਿਹਾ ਤੁਹਾਨੂੰ ਦਿਖਾ ਰਹੇ ਹਾਂ, ਔਰ ਇਸ ਤੋਂ ਬਾਅਦ ਤੁਹਾਨੂੰ ਨੀਚੇ ਵੀ ਜਾ ਕੇ ਦਿਖਾਵਾਂਗੇ। ਇਹ ਉਹ ਨਦੀ ਹੈਗੀ ਹੈ ਜੋ ਦੱਸਿਆ ਜਾਂਦਾ ਕਿ ਜਿੱਥੇ ਗੁਰੂ ਪਾਤਸ਼ਾਹ ਨੇ ਉਹ ਹੀਰਾ ਜਿਹੜਾ ਉਹ ਵਗਾ ਕੇ ਮਾਰ ਦਿੱਤਾ ਸੀਗਾ, ਔਰ ਜਿਸ ਤੋਂ ਬਾਅਦ ਸਿੱਖ ਨੂੰ ਕਿਹਾ ਸੀ ਕਿ ਜਾ ਤੂੰ ਆਪਣਾ ਹੀਰਾ ਕੱਢ ਲੈ, ਤੇ ਜਦੋਂ ਉਹ ਗਿਆ ਤਾਂ ਉਸ ਨੂੰ ਹੀਰੇ ਜਵਾਹਰਾਤਾਂ ਨਾਲ ਭਰੀ ਹੋਈ ਇਹ ਨਦੀ ਦਿਖੀ ਤੇ ਉਸ ਦਾ ਸਾਰਾ ਹੰਕਾਰ ਹੈ ਜਿਹੜਾ ਉਹ ਟੁੱਟ ਗਿਆ।
ਅੱਜ ਵੀ ਸਵੇਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਇੱਥੋਂ ਗਾਗਰਾਂ ਭਰ ਭਰ ਕੇ ਲੈ ਕੇ ਜਾਂਦੀ ਹੈ ਤਖਤ ਇਸ਼ਨਾਨ ਕਰਾਉਣ ਦੇ ਲਈ। ਔਰ ਜਦੋਂ ਤੁਸੀਂ ਸਵੇਰੇ ਦੇ ਦ੍ਰਿਸ਼ ਦੇਖੋ, ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਦਿਖਾਉਣ ਦੀ, ਤਾਂ ਵਾਕਈ ਲੱਗਦਾ ਹੈ ਕਿ ਇੱਥੇ ਕੋਈ ਕਲਾ ਵਰਤਦੀ ਹੈ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਸਵੇਰੇ ਆ ਕੇ ਤਖਤ ਇਸ਼ਨਾਨ ਦੇ ਲਈ ਇੱਥੋਂ ਗਾਗਰਾਂ ਭਰ ਭਰ ਕੇ ਜਿਹੜੀ ਹੈ ਉਹ ਲੈ ਕੇ ਜਾਂਦੀ ਹੈ।
ਵਾਹਿਗੁਰੂ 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 ਵਾਹਿਗੁਰੂ।